ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਸਿਆਸੀ ਪਾਰਟੀਆਂ ਵੱਲੋਂ ਸਰਗਰਮੀਆਂ ਕਾਫੀ ਤੇਜ਼ੀ ਹੋ ਚੁੱਕੀਆਂ ਹਨ। ਪੰਜਾਬ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਵੱਲੋਂ ਇਲਾਕਿਆਂ ਚੋਣਾਂ ਲੜਨ ਦਾ ਫੈਸਲਾ ਲਿਆ ਗਿਆ ਹੈ, ਜਿਸ ਦੇ ਤਹਿਤ ਅੱਜ ਜਲੰਧਰ ਵਿਖੇ 9 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਚੰਡੀਗੜ੍ਹ ਸਮੇਤ ਬਾਕੀ 5 ਉਮੀਦਵਾਰਾਂ ਦਾ ਵੀ ਜਲਦੀ ਐਲਾਨ ਕਰ ਦਿੱਤਾ ਜਾਵੇਗਾ। ਅੰਮ੍ਰਿਤਸਰ ਲੋਕ ਸਭਾ ਹਲਕੇ ਲਈ ਰਜਿੰਦਰ ਸ਼ਰਮਾ ਨੂੰ ਪਾਰਟੀ ਵੱਲੋਂ ਉਮੀਦਵਾਰ ਘੋਸ਼ਿਤ ਕੀਤਾ ਗਿਆ ਹੈ। ਰਜਿੰਦਰ ਸ਼ਰਮਾ ਟਿਕਟ ਲੈਣ ਤੋਂ ਤੁਰੰਤ ਬਾਅਦ ਜੰਡਿਆਲਾ ਗੁਰੂ ਮੱਲੀ ਟਰਾਂਸਪੋਰਟ ਅਤੇ ਟਰਾਂਸਪੋਰਟ ਮਾਲਿਕ ਨਵਤੇਜ ਸਿੰਘ ਮੱਲੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਹਨ। ਰਜਿੰਦਰ ਸ਼ਰਮਾ ਨੇ ਗੱਲਬਾਤ ਦੌਰਾਨ ਦੱਸਿਆ ਹੈ ਕਿ ਉਹਨਾਂ ਦੀ ਪਾਰਟੀ ਪੰਜਾਬ ਦੇ ਮੁੱਦਿਆਂ ਉੱਪਰ ਚੋਣ ਲੜੇਗੀ। ਮੌਜੂਦਾ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਉੱਪਰ ਟਿੱਪਣੀ ਕਰਦੇ ਉਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਆਮ ਲੋਕਾਂ ਨੂੰ ਠੱਗਿਆ ਹੈ। ਪੰਜਾਬ ਇਸ ਵੇਲੇ ਨਸ਼ੇ ਦੀ ਗਿਰਫਤ ਦੇ ਵਿੱਚ ਹੈ। ਬੇਰੁਜ਼ਗਾਰੀ ਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ ਹੋਇਆ ਹੈ। ਉਹਨਾਂ ਨੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਵੋਟਰ ਆਪਣੇ ਵੋਟ ਦਾ ਸੋਚ ਸਮਝ ਕੇ ਇਸਤੇਮਾਲ ਕਰਨ, ਕਿਸੇ ਲਾਲਚ ਵਿੱਚ ਆ ਕੇ ਆਪਣਾ ਵੋਟ ਨੂੰ ਨਾ ਵੇਚਣ ਤੇ ਨਾ ਗਲਤੀ ਕਰਨ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਦੇ ਵੋਟਰਾਂ ਨੂੰ ਵਿਸ਼ਵਾਸ ਜਤਾਇਆ ਕਿ ਅਗਰ ਉਹਨਾਂ ਦੀ ਪਾਰਟੀ ਸੱਤਾ ਵਿੱਚ ਆਉਂਦੀ ਹੈ ਤਾਂ ਪਹਿਲ ਦੇ ਆਧਾਰ ਤੇ ਪੰਜਾਬ ਦੇ ਮਸਲਿਆਂ ਨੂੰ ਦਿੱਲੀ ਤੱਕ ਪਹੁੰਚਾਇਆ ਜਾਵੇਗਾ।
Total India News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਆ। ਮੈਂ ਜਸਪਾਲ ਸ਼ਰਮਾ। ਅੱਜ ਅਸੀਂ ਰਜਿੰਦਰ ਕੁਮਾਰ ਜੀ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਸ਼ਿਵ ਸੈਨਾ ਵੱਲੋਂ ਅੱਜ ਟਿਕਟ ਲੈ ਕੇ ਆਏ ਆ। ਸਭ ਤੋਂ ਪਹਿਲਾਂ ਸਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
Thank you, ਮਿਹਰਬਾਨੀ ਭਾਜੀ।
ਔਰ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਨੂੰ ਅੱਜ ਸ਼ਿਵ ਸੈਨਾ ਵੱਲੋਂ ਟਿਕਟ ਮਿਲੀ ਆ।
ਵੇਖੋ ਜੀ, ਸਭ ਤੋਂ ਪਹਿਲਾਂ ਤੇ ਵਿਸਾਖੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਪਰਮਾਤਮਾ ਕਰੇ ਲੋਕ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ। ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਆਪਣੇ ਪਰਮ ਸਤਿਕਾਰਯੋਗ ਸਾਡੇ ਸ਼ਿਵ ਸੈਨਾ ਦੇ ਪ੍ਰਮੁੱਖ ਸ਼੍ਰੀ ਏਕਨਾਥ ਸ਼ਿੰਦੇ ਜੀ, ਜੋ ਕਿ ਮਹਾਰਾਸ਼ਟਰ ਤੋਂ ਮੁੱਖ ਮੰਤਰੀ ਨੇ, ਔਰ ਕੈਪਟਨ ਅਭਿਜੀਤ ਜੀ, ਔਰ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਹਰੀਸ਼ ਸਿੰਗਲਾ ਜੀ ਦਾ, ਕਿ ਜਿਨ੍ਹਾਂ ਨੇ ਮੇਰੇ ਉੱਤੇ ਵਿਸ਼ਵਾਸ ਜਤਾਇਆ ਕਿ ਮੈਨੂੰ ਜਿਹੜੀ ਆ ਇਹ ਲੋਕ ਸਭਾ ਦੀ ਅੰਮ੍ਰਿਤਸਰ ਤੋਂ ਜ਼ਿੰਮੇਵਾਰੀ ਦਿੱਤੀ ਆ। ਔਰ ਇਸ ਜ਼ਿੰਮੇਵਾਰੀ ਦੇ ਵਿੱਚ ਸਭ ਤੋਂ ਪਹਿਲਾਂ ਟਿਕਟ ਲੈਣ ਤੋਂ ਬਾਅਦ ਸਾਡੇ ਮੇਰੇ ਵੱਡੇ ਵੀਰ ਸਾਡੇ ਸਰਦਾਰ ਨਵਤੇਜ ਸਿੰਘ ਜੀ ਮੱਲੀ ਸਾਹਿਬ, ਜਿਨ੍ਹਾਂ ਦੇ ਕੋਲ ਮੈਂ ਆਣ ਕੇ ਆਸ਼ੀਰਵਾਦ ਲਿਆ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਆ ਕੇ ਬੈਠਾ। ਹੋਰ ਵੀ ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ, ਅਸੀਂ ਉਹ ਦਿੱਲੀ ਦਰਬਾਰ ਤੱਕ ਠੋਕ ਕੇ ਪਹੁੰਚਾਵਾਂਗੇ। ਜਿੱਥੇ ਵੱਧ ਚੜ੍ਹ ਕੇ ਹੋਊਗਾ, ਅਸੀਂ ਹਰ ਗੱਲ ਦੇ ਵਿੱਚ ਹਿੱਸਾ ਲਵਾਂਗੇ।
ਸ਼ਰਮਾ ਜੀ, ਅੱਜ ਕਿੰਨੀਆਂ ਟਿਕਟਾਂ ਅਨਾਉਂਸ ਹੋਈਆਂ ਆਪਣਾ ਸ਼ਿਵ ਸੈਨਾ ਵੱਲੋਂ?
ਅੱਜ ਟੋਟਲ 9 ਸੀਟਾਂ ਇਹਨਾਂ ਅਨਾਉਂਸ ਕੀਤੀਆਂ ਜੀ ਔਰ 13 ਸੀਟਾਂ ਪਲੱਸ ਇੱਕ ਸੀਟ ਚੰਡੀਗੜ੍ਹ, 14 ਸੀਟਾਂ ਦੇ ਇਲੈਕਸ਼ਨ ਹੋਣਗੇ ਔਰ 14 ਦੀਆਂ 14 ਸੀਟਾਂ ਦੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਇਲੈਕਸ਼ਨ ਲੜੂਗਾ ਜੀ।
ਤੇ ਇਹ ਜਿਹੜੀ ਸ਼ਿਵ ਸੈਨਾ ਮਤਲਬ ਇਕੱਲੇ ਚੋਣ ਲੜ ਰਹੀ ਪੰਜਾਬ ਵਿੱਚ ਕਿ ਜਾਂ ਕਿਸੇ ਨਾਲ ਸਮਝੌਤਾ ਵੀ
ਨਹੀਂ ਜੀ, ਅਜੇ ਕੋਈ ਸਮਝੌਤਾ ਨਹੀਂ ਜੀ ਪੰਜਾਬ ਦੇ ਵਿੱਚ ਸਾਡਾ ਕਿਸੇ ਦੇ ਨਾਲ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੀ ਪੂਰੀ ਟੀਮ ਜਿਹੜੀ ਆ, ਤਕੜੇ ਹੋ ਕੇ ਸਾਰੇ ਜਿਹੜੇ ਇਲੈਕਸ਼ਨ ਲੜ ਰਹੇ ਨੇ। ਅੱਜ ਸਾਡੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਜੀ ਨੇ ਇਹ ਟਿਕਟਾਂ ਜਿਹੜੀਆਂ ਅਨਾਉਂਸ ਕੀਤੀਆਂ ਜਲੰਧਰ ਦੇ ਵਿੱਚ।
ਅੰਮ੍ਰਿਤਸਰ ਕਿਹੜੇ ਇਲਾਕੇ 'ਚ ਮਿਲੀ ਤੁਹਾਨੂੰ ਟਿਕਟ?
ਅੰਮ੍ਰਿਤਸਰ ਹਲਕਾ ਲੋਕ ਸਭਾ ਜੀ, ਪੂਰਾ ਅੰਮ੍ਰਿਤਸਰ ਹੈ, ਕੁਛ ਦਿਹਾਤੀ ਨੇ, ਨੀਅਰ ਅਬਾਊਟ ਕਈ 19.5 ਲੱਖ ਦੇ ਕਰੀਬ ਕਰੀਬ ਜਿਹੜੇ ਆ ਵੋਟਰ ਨੇ ਸਾਡੇ ਇਲਾਕੇ ਦੇ ਵਿੱਚ।
ਜੇਕਰ ਆਪਾਂ ਉੱਥੋਂ ਦੇ ਪਹਿਲੇ ਐਮਪੀ ਦੀ ਗੱਲ ਕਰੀਏ ਤੇ ਕਿੱਦਾਂ ਦਾ ਉਹਨਾਂ ਦਾ ਤੁਹਾਡੇ ਇਲਾਕੇ 'ਚ ਕੰਮ ਰਿਹਾ ਪਹਿਲਾਂ ਦਾ?
ਵੇਖੋ ਜੀ, ਸਾਰੇ ਆਪੋ ਆਪਣੀ ਜਗ੍ਹਾ ਕਹਿੰਦੇ ਨੇ ਠੀਕ ਹੀ ਰਿਹਾ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਲੇਕਿਨ ਅਸੀਂ ਜੋ ਕਵਾਂਗੇ ਉਹ ਕਰਾਂਗੇ। ਅਸੀਂ ਫੋਕੇ ਫੈਰ ਜਿਹੜੇ ਆ, ਜਿਵੇਂ ਮਾਰੇ ਨੇ ਪਾਰਟੀਆਂ ਨੇ ਲੋਕਾਂ ਦੇ ਨਾਲ ਜੋ ਧੋਖੇ ਕੀਤੇ ਆ, ਉਹ ਅਸੀਂ ਨਹੀਂ ਕਰਨੇ। ਅਸੀਂ ਜੋ ਕਵਾਂਗੇ ਉਹ ਕਰਾਂਗੇ।
ਜੇਕਰ ਤੁਹਾਨੂੰ ਉੱਥੇ ਕਾਮਯਾਬੀ ਮਿਲਦੀ ਆ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੋਗੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤੇ ਪਹਿਲ ਦੇ ਆਧਾਰ ਤੇ ਜੋ ਸਾਡੇ ਅੰਮ੍ਰਿਤਸਰ ਦੇ ਵਿੱਚ ਕੀ ਪੂਰੇ ਪੰਜਾਬ 'ਚ ਹੀ ਬੇਰੁਜ਼ਗਾਰੀ ਦਾ ਬਹੁਤ ਮੁੱਦਾ, ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਲਵਾਂਗੇ। ਔਰ ਜਿਹੜੀਆਂ ਮੈਡੀਕਲ ਸੇਵਾਵਾਂ ਨੇ ਉਹ ਵੀ ਬਹੁਤ ਜ਼ਰੂਰੀ ਨੇ, ਜੋ ਕਿ ਲੋਕਾਂ ਨੂੰ ਪਹਿਲਾਂ ਬਹੁਤ ਕੁਝ ਕਿਹਾ ਗਿਆ ਆ। ਜਿਵੇਂ ਆਪਾਂ ਇਹੋ ਵੇਖ ਲਈਏ ਕਿ ਪੰਜਾਬ ਦੀਆਂ ਜਨਾਨੀਆਂ ਨੂੰ ਇਹ ਬੜਾ ਭਰੋਸਾ ਦਿੱਤਾ ਗਿਆ ਕਿ ਆਪਾਂ ਹਜ਼ਾਰ ਹਜ਼ਾਰ ਰੁਪਈਆ ਸਾਰਿਆਂ ਦੇ ਖਾਤੇ 'ਚ ਪਾਉਣਾ, 2.5 ਸਾਲ ਹੋ ਗਏ, ਅਜੇ ਤੱਕ ਤੇ ਕਿਸੇ ਦੇ ਖਾਤੇ 'ਚ ਪਿਆ ਨਹੀਂ। ਇਹ ਸਾਰੇ ਜਿਹੜੇ ਮੁੱਦੇ ਨੇ, ਇਹ ਸਾਰੇ ਮੁੱਦੇ ਲੈ ਕੇ ਆਪਾਂ ਜਿਵੇਂ 1984 ਦੇ ਵਿੱਚ ਦੰਗੇ ਹੋਏ, ਅਸੀਂ ਉਹਨਾਂ ਦੇ ਦੋਸ਼ੀਆਂ ਨੂੰ ਜਿਹੜੀ ਆ ਪੂਰਜੋਰ ਅਪੀਲ ਕਰਕੇ ਸਜ਼ਾ ਦਿਵਾਵਾਂਗੇ ਔਰ ਵੱਧ ਤੋਂ ਵੱਧ ਸ਼ਿਵ ਸੈਨਾ ਦਾ ਸਹਿਯੋਗ ਹੋਊਗਾ ਇਹਦੇ ਵਿੱਚ।
ਇੱਕ ਮੇਨ ਮੁੱਦਾ ਚੱਲ ਰਿਹਾ ਇਸ ਵੇਲੇ ਸਭ ਤੋਂ ਜ਼ਿਆਦਾ ਨਸ਼ਿਆਂ ਦਾ ਔਰ ਲੁੱਟਾਂ ਖੋਹਾਂ ਦਾ ਜਿਹੜਾ ਬਾਜ਼ਾਰ ਬੜਾ ਗਰਮ ਆ ਪੂਰੇ ਪੰਜਾਬ ਦੇ ਵਿੱਚ, ਜਦ ਕਿ ਸਾਡੀ ਸਰਕਾਰ ਨੇ ਜਿਹੜੀ ਕਿ ਮੌਜੂਦਾ ਸਰਕਾਰ, ਇਹਨੇ ਵੀ ਵਾਅਦਾ ਕੀਤਾ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਇਹ ਨਸ਼ਾ ਵੀ ਖਤਮ ਕਰਾਂਗੇ ਔਰ ਜਿਹੜਾ ਇਹ ਗੁੰਡਾਗਰਦੀ ਵੀ ਖਤਮ ਕਰਾਂਗੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਤੇ ਵਾਅਦਾ ਇਹਨਾਂ ਨੇ ਕੀਤਾ ਸੀ, ਲੇਕਿਨ ਵਾਅਦਾ ਤੇ ਕੋਈ ਵੀ ਪੂਰਾ ਨਹੀਂ ਕੀਤਾ। ਨਸ਼ਾ ਜਿਹੜਾ ਅੱਗੇ ਨਾਲੋਂ ਡਬਲ ਹੋ ਗਿਆ, ਸਾਰਿਆਂ ਨੂੰ ਪਤਾ ਕਿ ਨਸ਼ਾ ਜਿਹੜਾ ਡਬਲ ਹੋ ਗਿਆ, ਕੋਈ ਵੀ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ। ਅਗਰ ਕੋਈ ਪੰਜਾਬ ਪੁਲਿਸ ਦੇ ਕੋਈ ਮੁਲਾਜ਼ਮ ਜਾਂ ਕੋਈ ਅਫਸਰ ਕਿਸੇ ਨੂੰ ਫੜ ਕੇ ਲਿਆਉਂਦੇ ਤੇ ਨਾਲ ਹੀ ਲੀਡਰਾਂ ਦੇ ਫੋਨ ਆ ਜਾਂਦੇ। ਉਹਦੇ ਵਿੱਚ ਪ੍ਰਸ਼ਾਸਨ ਵੀ ਕੀ ਕਰੂਗਾ? ਜਦੋਂ ਆਪਾਂ ਪ੍ਰਸ਼ਾਸਨ ਦੇ ਪਹਿਲਾਂ ਹੀ ਨਕੇਲ ਕੱਸ ਕੇ ਰੱਖ ਲਈਏ ਤੇ ਉਹਦਾ ਪ੍ਰਸ਼ਾਸਨ ਨੇ ਖਤਮ ਕਰਾਉਣਾ ਨਸ਼ਾ, ਤੇ ਪ੍ਰਸ਼ਾਸਨ ਨੇ ਖਤਮ ਕਰਾਉਣਾ ਜੇ ਪ੍ਰਸ਼ਾਸਨ ਨੂੰ ਉਹਦਾ ਉਤੋਂ ਆਰਡਰ ਹੋਏਗਾ ਤੇ।
ਆਪਾਂ ਇਹਦਾ ਕਿਹਨੂੰ ਕਸੂਰਵਾਰ ਮੰਨਦੇ? ਪੰਜਾਬ ਪੁਲਿਸ ਨੂੰ ਕਸੂਰਵਾਰ ਮੰਨਦੇ ਆ ਕਿ ਜਿਹੜੀ ਸਰਕਾਰ ਨੂੰ, ਜਿਹੜੀ ਪ੍ਰਸ਼ਾਸਨ ਨੂੰ?
ਮੈਂ ਪੰਜਾਬ ਸਰਕਾਰ ਨੂੰ ਇਹਦਾ ਕਸੂਰਵਾਰ ਮੰਨਦਾ, ਖਾਸ ਤੌਰ ਤੇ ਸੀਐਮ ਸਾਹਿਬ ਨੂੰ ਇਹਦਾ ਕਸੂਰਵਾਰ ਮੰਨਦਾ ਕਿ ਜਿਨ੍ਹਾਂ ਨੇ ਪਹਿਲਾਂ ਆਰਡਰ ਕਰਕੇ ਤੇ ਬਾਅਦ ਦੇ ਵਿੱਚ ਕੀਤਾ ਕੁਛ।
ਇਹ ਨਸ਼ਾ ਜਿਹੜਾ ਵਾ ਕਿਹੜੀ ਸਰਕਾਰ ਵੇਲੇ ਸ਼ੁਰੂ ਹੋਇਆ ਸੀ?
ਨਹੀਂ, ਵੇਖੋ ਜੀ, ਨਸ਼ਾ ਤੇ ਇਹ ਚੱਲਦਾ ਹੀ ਆਉਣ ਡਿਆ, ਬੜੀ ਦੇਰ ਤੋਂ ਚੱਲਦਾ ਆਉਣ ਡਿਆ। ਇਹਦੇ ਬਾਰੇ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ, ਅਜੇ ਬਹੁਤ ਸਮਾਂ, ਆਪਾਂ ਬਹੁਤ ਗੱਲਾਂ ਕਰਾਂਗੇ। ਅੱਜ ਤੇ ਟਿਕਟ ਲੈ ਕੇ ਆਏ ਆ, ਅਜੇ ਖੁਸ਼ੀ ਦੀਆਂ ਗੱਲਾਂ ਉਹ ਕਰਾਂਗੇ। ਇਹ ਵੀ ਤੁਹਾਡੀ ਹਰ ਗੱਲ ਦਾ ਜਵਾਬ ਜਿਹੜਾ ਸਟੇਜ ਤੇ ਦਿਆਂਗੇ ਆਪਾਂ।
ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੋ ਕਹੂੰਗਾ ਕਿ ਵੋਟ ਬਹੁਤ ਕੀਮਤੀ ਆ, ਕਿਸੇ ਨੂੰ ਵੀ ਪਾਓ, ਲੇਕਿਨ ਸੋਚ ਸਮਝ ਕੇ ਪਾਓ। ਇਹ ਨਸ਼ੇ ਨੂੰ ਮਤਲਬ ਜਿਹੜਾ ਆਪਾਂ ਜੇ ਖਤਮ ਕਰਨਾ, ਜਿਹੜਾ ਸਾਨੂੰ ਪਤਾ ਹੋਵੇ ਕਿ ਇਹ ਨਹੀਂ ਵੀ ਆਪਾਂ ਇੱਕ ਬੋਤਲ ਸ਼ਰਾਬ ਦੇ ਉੱਤੇ ਆਪਾਂ ਵੋਟ ਵੇਚ ਦਈਏ। ਇਹ ਵੋਟ ਬੜੀ ਕੀਮਤੀ ਹੈ, ਇਹਨੂੰ ਜਿਹਨੂੰ ਵੀ ਪਾਉਣੀ ਆ ਸੋਚ ਸਮਝ ਕੇ ਪਾਓ। ਜਿਹੜਾ ਤੁਹਾਨੂੰ ਲੱਗੇ ਵੀ ਸਾਡੀ ਸਰਕਾਰ ਤੇ ਤੱਕ ਆਵਾਜ਼ ਪਹੁੰਚਾ ਸਕਦਾ, ਉਹਨੂੰ ਕੈਂਡੀਡੇਟ ਚੁਣੋ।
ਠੀਕ ਹੈ ਜੀ, ਧੰਨਵਾਦ ਜੀ। ਇਹ ਸਨ ਰਜਿੰਦਰ ਸ਼ਰਮਾ ਜੀ, ਜਿਹੜੇ ਕਿ ਅੱਜ ਇਹ ਸ਼ਿਵ ਸੈਨਾ ਵਜੋਂ ਟਿਕਟ ਲੈ ਕੇ ਅੰਮ੍ਰਿਤਸਰ ਹਲਕੇ ਤੋਂ ਲੜ ਰਹੇ ਆ। ਔਰ ਸਾਡੇ ਅੱਜ ਜੰਡਿਆਲਾ ਗੁਰੂ ਵਿਖੇ ਇੱਥੇ ਸਾਡੇ ਸ਼ਹਿਰ ਦੇ ਬਹੁਤ ਹੀ ਪ੍ਰਮੁੱਖ ਆਦਮੀ ਹੈਗੇ ਜੀ ਮੱਲੀ ਸਾਹਿਬ ਟਰਾਂਸਪੋਰਟਰ, ਜਿਨ੍ਹਾਂ ਕੋਲੇ ਠਹਿਰੇ ਆ ਔਰ ਇਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਅੱਜ ਇੱਥੇ ਪਹੁੰਚੇ ਆ ਔਰ ਉਹਨਾਂ ਨੇ ਇਹਨਾਂ ਨੂੰ ਭਰਪੂਰ ਆਸ਼ੀਰਵਾਦ ਦਿੱਤਾ ਕਿ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਡੀ ਵੱਧ ਤੋਂ ਵੱਧ ਮਦਦ ਕਰਾਂਗੇ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, Total India News.